ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ ਤੇ ਇਸ ਮੁਹਿੰਮ ਨੇ ਜਿਹੜਾ ਕਿ ਇੱਕ ਮਿਹਨਤ ਦੇ ਲਈ ਰੰਗ ਲੈ ਆਂਦਾ ਹੈ ਤੇ ਉੱਥੇ ਹੀ ਹੁਣ ਬਹੁਤ ਘੱਟ ਜਿਹੜੇ ਕਿ ਨਸ਼ੇ ਜਿਹੜੇ ਕਿ ਹੁਣ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਣਗੇ। ਤੇ ਜਿਸ ਨੂੰ ਲੈ ਕੇ ਦੱਸ ਦਈਏ ਕਿ ਉੱਥੇ ਹੀ ਸੀਨੀਅਰ ਆਗੂ ਦਾ ਬਿਆਨ ਸਾਹਮਣੇ ਆ ਰਿਹਾ। ਬਲਤੇਜ ਪੰਨੂ ਨੇ ਕਿਹਾ ਹੈ ਕਿ ਹੁਣ ਅੰਕੜੇ ਜਿਹੜੇ ਕਿ ਇਸ ਨੂੰ ਲੈ ਕੇ ਜਿਹੜੇ ਕਿ ਵਧਾ ਦਿੱਤੇ ਗਏ ਨੇ ਤੇ ਜਿਸ ਦੇ ਦੌਰਾਨ ਉੱਥੇ ਹੀ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਈ ਗਈ ਹੈ ਤੇ ਇਸ ਮੁਹਿੰਮ ਦੇ ਵਿੱਚ ਪੁਲਿਸ ਨੇ ਬਹੁਤ ਸਾਰਿਆਂ ਦੇ ਉੱਤੇ ਜਿਹੜਾ ਕਿ ਗ੍ਰਿਫਤਾਰੀ ਨੂੰ ਲੈ ਕੇ ਅੰਕੜੇ ਜਿਹੜੇ ਕਿ ਹਾਸਲ ਕੀਤੇ ਨੇ ਤੇ ਦੂਜੇ ਪਾਸੇ ਉੱਥੇ ਹੀ ਜਲਦ ਜਿਹੜਾ ਕਿ ਪੰਜਾਬ ਰੰਗਲਾ ਜਿਹੜਾ ਕਿ ਬਣੇਗਾ। ਤੇ ਦੂਜੇ ਪਾਸੇ ਉੱਥੇ ਹੀ ਹੁਣ ਬਲਤੇਜ ਪੰਨੂ ਨੇ ਬਿਆਨ ਦਿੱਤੇ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ। ਉਹਨਾਂ ਨੇ ਜਿਹੜਾ ਕਿ ਸਰਕਾਰ ਦਾ ਇੱਕ ਜਿਹੜਾ ਕਿ ਉਹਨਾਂ ਨੇ ਕਿਹਾ ਕਿ ਮਿਹਨਤ ਦਾ ਰੰਗ ਜਿਹੜਾ ਕਿ ਉਹ ਦਿਖਾਇਆ ਹੈ। ਤੇ ਹੋਰ ਕੀ ਕੁਝ ਕਹਿਣਾ ਹੈ ਬਲਤੇਜ ਪੰਨੂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਦੇ ਵਿੱਚ ਪੰਜਾਬ ਦੀ ਭਗਵੰਤ ਮਾਨ ਹੋਰਾਂ ਦੀ ਅਗਵਾਈ ਵਾਲੀ ਸਰਕਾਰ ਦੇ ਵੱਲੋਂ ਛੇੜੇ ਗਏ ਯੁੱਧ ਨਸ਼ਿਆਂ ਵਿਰੁੱਧ ਦੇ ਨਤੀਜੇ ਇਸ ਵੇਲੇ ਸਭ ਦੇ ਸਾਹਮਣੇ ਨੇ। ਅਜੇ ਵੀ ਜਿਹੜੇ ਕੁਝ ਵਿਰੋਧੀ ਧਿਰਾਂ ਦੇ ਵਿੱਚੋਂ ਇਹ ਲੋਕ ਕਹਿ ਰਹੇ ਨੇ ਕਿ ਇਹਦੇ ਵਿੱਚ ਕੁਝ ਨਹੀਂ ਹੋਇਆ, ਇਹ ਮਹਿਜ਼ ਅੰਕੜੇ ਨੇ, ਇਹ ਮਹਿਜ਼ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਤਾਂ ਉਹ ਪਹਿਲੀ ਤੇ ਗੱਲ NCRB ਦੇ ਅੰਕੜੇ ਜਿਹੜੇ ਨੇ ਉਹ ਦੇਖ ਲੈਣ, ਪਿਛਲੇ ਸਾਲ ਦੇ ਉਹ ਅੰਕੜੇ ਕੀ ਨੇ। ਮੈਂ ਤੁਹਾਡੇ ਨਾਲ ਸਿਰਫ 2 ਸਾਲਾਂ ਦੀ ਡਿਟੇਲ ਜਿਹੜੀ ਉਹ ਸਾਂਝੀ ਕਰਨੀ ਚਾਹੁੰਦਾ। 2022 ਦੇ ਵਿੱਚ 12,380 ਕੇਸ ਦਰਜ ਕੀਤੇ ਗਏ, 16,807 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਦੋਂ ਕਿ ਹੈਰੋਇਨ ਦੀ ਜਿਹੜੀ ਬਰਾਮਦਗੀ ਆ ਉਹ 593.68 ਕਿਲੋ ਜਿਹੜੀ ਉਹ ਕੀਤੀ ਗਈ। 2025 ਜਿਹੜਾ ਸਾਲ ਚੱਲ ਰਿਹਾ, ਇਹਦੇ ਪਹਿਲੇ ਜਿਹੜੇ 9 ਮਹੀਨੇ ਨੇ, 9 ਮਹੀਨਿਆਂ ਦੇ ਅੰਕੜੇ ਜਿਹੜੇ ਉਹ ਦੇਖਣਾ ਕਿ ਇਹਦੇ ਵਿੱਚ 22,045 ਮਾਮਲੇ ਦਰਜ ਕੀਤੇ ਗਏ ਔਰ 29,933 ਵਿਅਕਤੀਆਂ ਨੂੰ ਇਹਨਾਂ ਮਾਮਲਿਆਂ ਦੇ ਸੰਬੰਧ 'ਚ ਗ੍ਰਿਫਤਾਰ ਕੀਤਾ ਗਿਆ ਔਰ 1566.62% ਹੈਰੋਇਨ ਜਿਹੜੀ ਉਹ ਬਰਾਮਦ ਕੀਤੀ ਗਈ। ਇਹ 9 ਮਹੀਨਿਆਂ ਦੇ ਅੰਕੜੇ ਨੇ। ਜੇ ਤੁਸੀਂ 22 ਦੇ ਅੰਕੜਿਆਂ ਦੇ ਨਾਲ ਕੰਪੇਅਰ ਕਰਦੇ ਹੋ 25 ਨੂੰ, ਤੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਗਿਆ ਔਰ ਨਸ਼ਾ ਮੁਕਤੀ ਮੋਰਚਾ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਹਰ ਪਿੰਡ, ਹਰ ਵਾਰਡ ਤੱਕ ਪਹੁੰਚ ਕੀਤੀ ਗਈ ਆ, ਉਹਦੇ ਇਹ ਨਤੀਜੇ ਨੇ। ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਹੋਇਆ ਕਿ ਪੰਜਾਬ ਸਰਕਾਰ ਨਸ਼ੇ ਦੇ ਉੱਤੇ ਨਕੇਲ ਕੱਸ ਰਹੀ ਹੈ ਤੇ ਪੰਜਾਬੀਆਂ ਨੇ ਮੂਹਰੇ ਆ ਕੇ ਇਹਦੇ ਸੰਬੰਧੀ ਜਾਣਕਾਰੀ ਜਿਹੜੀ ਉਹ ਪੁਲਿਸ ਨੂੰ ਦੇਣੀ ਸ਼ੁਰੂ ਕੀਤੀ ਤੇ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਸ਼ਲਾਘਾਯੋਗ। ਪੰਜਾਬ ਦੇ ਵਿੱਚ ਪੰਜਾਬ ਦੀ ਭਗਵੰਤ ਮਾਨ ਹੋਰਾਂ ਦੀ ਅਗਵਾਈ ਵਾਲੀ ਸਰਕਾਰ ਦੇ ਵੱਲੋਂ ਛੇੜੇ ਗਏ ਯੁੱਧ ਨਸ਼ਿਆਂ ਵਿਰੁੱਧ ਦੇ ਨਤੀਜੇ ਇਸ ਵੇਲੇ ਸਭ ਦੇ ਸਾਹਮਣੇ ਨੇ।
ਅਜੇ ਵੀ ਜਿਹੜੇ ਕੁਝ ਵਿਰੋਧੀ ਧਿਰਾਂ ਦੇ ਵਿੱਚੋਂ ਇਹ ਲੋਕ ਕਹਿ ਰਹੇ ਨੇ ਕਿ ਇਹਦੇ ਵਿੱਚ ਕੁਝ ਨਹੀਂ ਹੋਇਆ, ਇਹ ਮਹਿਜ਼ ਅੰਕੜੇ ਨੇ, ਇਹ ਮਹਿਜ਼ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਤਾਂ ਉਹ ਪਹਿਲੀ ਤੇ ਗੱਲ NCRB ਦੇ ਅੰਕੜੇ ਜਿਹੜੇ ਨੇ ਉਹ ਦੇਖ ਲੈਣ, ਪਿਛਲੇ ਸਾਲ ਦੇ ਉਹ ਅੰਕੜੇ ਕੀ ਨੇ। ਮੈਂ